ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੈਨੂੰ ਭੁੱਲੇ ਨਾ ਸਿਰਜਣਹਾਰਾ, ਭੁੱਲ ਜਾਵੇ ਸਾਰੀ ਦੁਨੀਆ। ਭੁੱਲ ਜਾਵੇ ਮੈਨੂੰ ਮੈਂ ਤੇ ਮੇਰੀ, ਭੁੱਲੇ ਨਾ ਮੈਨੂੰ ਸੂਰਤ ਤੇਰੀ। ਤੈਨੂੰ ਭੁੱਲੇ ਮੇਰਾ ਹੋਵੇ ਨਾ ਗੁਜ਼ਾਰਾ, ਭੁੱਲ ਜਾਵੇ ਸਾਰੀ ਦੁਨੀਆ। ਭੁੱਲ ਜਾਵਾਂ ਮੈਂ ਬਾਪ ਤੇ ਮਾਈ, ਭੁੱਲ ਜਾਵਾਂ ਮੈਂ ਭੈਣ ਤੇ ਭਾਈ। ਰਿਸ਼ਤੇਦਾਰ ਤੇ ਕਬੀਲਾ ਸਾਰਾ, ਭੁੱਲ ਜਾਵੇ ਸਾਰੀ ਦੁਨੀਆ। ਭੁੱਲ ਜਾਵਾਂ ਮੈਂ ਹਸਤੀ ਤੇ ਬਸਤੀ, ਚੜ੍ਹੀ ਰਹੇ ਤੇਰੇ ਪ੍ਰੇਮ ਦੀ ਮਸਤੀ। ਨਸ਼ਾ ਪ੍ਰੇਮ ਦਾ ਹੈ ਸਭ ਤੋਂ ਨਿਆਰਾ, ਭੁੱਲ ਜਾਵੇ ਸਾਰੀ ਦੁਨੀਆ। ਭੁੱਲ ਜਾਏ ਮੈਨੂੰ ਮਾਇਆ ਰਾਣੀ, ਦੁਨੀਆ ਜਿਸ ਦਾ ਭਰਦੀ ਪਾਣੀ। ਸਭ ਜੱਗ ਹੈ ਕੂੜ ਪਸਾਰਾ, ਭੁੱਲ ਜਾਵੇ ਸਾਰੀ ਦੁਨੀਆ। ਮੈਨੂੰ ਭੁੱਲੇ ਨਾ ਸਿਰਜਣਹਾਰਾ, ਭੁੱਲ ਜਾਵੇ ਸਾਰੀ ਦੁਨੀਆ। ਮਨ ਮਾਇਆ ਦੀ ਖੇਡ ਰਚਾਈ, ਜਾਲ ਵਿਛਾ ਕੇ ਸਭ ਲਿਆ ਫਸਾਈ। ਕੀਤਾ ਕਾਲ ਦਾ ਹੈ ਖੇਲ ਖਿਲਾਰਾ, ਭੁੱਲ ਜਾਵੇ ਸਾਰੀ ਦੁਨੀਆ। ਘਰ ਕੰਮ ਭੁੱਲ ਕੇ ਪਾਪ ਸੀ ਕਰਦਾ, ਕਾਲ ਦੀ ਵੰਗਾਰ ਢੋ ਢੋ ਖੱਪ ਖੱਪ ਮਰਦਾ। ਕਾਲ ਦੇਸ਼ ਵਿੱਚ ਕੁਝ ਨਹੀਂ ਹਮਾਰਾ, ਭੁੱਲ ਜਾਵੇ ਸਾਰੀ ਦੁਨੀਆ। ਸਰੀਰਕ ਦੁੱਖ ਸੁੱਖ ਸਭ ਭੁੱਲ ਜਾਵੇ, ਜਿਸ ਦੇ ਪਿੱਛੇ ਬੰਦਾ ਜਨਮ ਗਵਾਵੇ। ਜਿਹੜਾ ਕਾਲ ਤੋਂ ਹੈ ਮਿਲਿਆ ਉਧਾਰਾ, ਭੁੱਲ ਜਾਵੇ ਸਾਰੀ ਦੁਨੀਆ। ਭੁੱਲਾਂ ਨਾ ਮੈਂ ਨਾਮ ਤੇ ਤੈਨੂੰ, ਜਿਸਨੇ ਚਰਨੀਂ ਲਾਇਆ ਮੈਨੂੰ। ਤੇਰੇ ਬਿਨਾਂ ਮੈਨੂੰ ਹੋਰ ਨਾ ਸਹਾਰਾ, ਭੁੱਲ ਜਾਵੇ ਸਾਰੀ ਦੁਨੀਆ। ਸ਼ਾਹ ਸਤਿਨਾਮ ਜੀ ਅਰਜ਼ ਕਰੇਂਦੇ, ਭੁੱਲੀਏ ਨਾ ਅਸੀਂ ਉੱਠਦੇ ਬਹਿੰਦੇ। ਗੁਰੂ ਕੀਤਾ ਬੜਾ ਪਰ ਉਪਕਾਰਾ, ਭੁੱਲ ਜਾਵੇ ਸਾਰੀ ਦੁਨੀਆ। ਮੈਨੂੰ ਭੁੱਲੇ ਨਾ ਸਿਰਜਣਹਾਰਾ, ਭੁੱਲ ਜਾਵੇ ਸਾਰੀ ਦੁਨੀਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।